ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਅੱਜ ਅੱਠਵੀਂ ਖੇਪ ਜਾ ਰਹੀ ਹੈ ਤੇ ਇਹ ਫਿਰੋਜ਼ਪੁਰ ਜ਼ਿਲ੍ਹਾ, ਪਿੰਡ ਆਹਲੇਵਾਲਾ, 200 ਪਰਿਵਾਰ ਨੇ ਉੱਥੇ, 1000 ਮੈਂਬਰ ਹੈ ਉਹਨਾਂ ਪਰਿਵਾਰਾਂ ਦਾ। ਅੱਜ ਅੱਠਵੀਂ ਖੇਪ ਉੱਥੇ ਜਾ ਰਹੀ ਹੈ ਜੀ, ਜਿਹਦੇ 'ਚ ਰਸ, ਬੁਰਸ਼, ਪੇਸਟ, ਓਡੋਮਾਸ, ਮੋਮਬੱਤੀਆਂ, ਅਚਾਰ, ਬਿਸਕੁਟ, ਸੁੱਕਾ ਦੁੱਧ, ਲਾਈਟ, ਛੋਲਿਆਂ ਦੀ ਦਾਲ, ਬੀਬੀਆਂ ਦਾ ਸਮਾਨ, ਮੱਛਰਦਾਨੀ, ਕੰਬਲ, ਸਵੈਟਰ, ਸ਼ਰਟ, ਚੱਪਲਾਂ, ਲੇਡੀ ਸੂਟ, ਇਹ ਸਮਾਨ ਅੱਠਵੀਂ ਖੇਪ ਬੀਬੀ ਕੌਲਾਂ ਭਲਾਈ ਕੇਂਦਰ ਵੱਲੋਂ ਭੇਜੀ ਜਾ ਰਹੀ ਹੈ।
ਪਾਣੀ ਭਾਵੇਂ ਉਤਰ ਚੱਲਿਆ, ਪਰ ਅਜੇ ਤੱਕ ਲੋਕ ਕਾਫੀ ਮੁਸ਼ਕਲਾਂ ਦੇ ਵਿੱਚ ਨੇ।
ਨਹੀਂ ਨਹੀਂ, ਬਹੁਤ ਇਹ ਨਾਜ਼ੁਕ ਹਾਲਾਤ ਨੇ ਜੀ, ਮਤਲਬ ਵੇਖਣੇ ਵੀ ਔਖੇ ਨੇ। ਘਰਾਂ 'ਚ ਚਿੱਕੜ ਹੋਇਆ ਪਿਆ ਜਿੱਥੋਂ ਪਾਣੀ ਨਿਕਲਿਆ, ਬੁਰਾ ਹਾਲ ਹੈ। ਜੇ ਜੀਆਂ ਕੱਚੀਆਂ ਕੰਧਾਂ ਨੇ, ਡਿੱਗੀਆਂ ਪਈਆਂ ਨੇ। ਆਉਣ ਵਾਲੇ ਸਮੇਂ 'ਚ ਜਿਵੇਂ ਜਿਵੇਂ ਹੋਰ ਵੀ ਕੋਈ ਸੰਗਤ ਦਾ ਸਹਿਯੋਗ ਹੋਇਆ, ਉਹ ਵੀ ਨਾਲ ਨਾਲ ਕਰਾਂਗੇ।